ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਅੱਜ ਦੀ ਵੀਡੀਓ ਵੀ ਅਲੱਗ ਹੀ ਹੈ। ਅੱਜ ਕੁਛ ਮੇਰੇ ਦਿਮਾਗ 'ਚ ਸਵਾਲ ਸੀਗੇ ਜਿਨ੍ਹਾਂ ਦੇ ਜਵਾਬ ਮੈਨੂੰ ਮਿਲੇ ਹੈ, ਤੇ ਸਵਾਲ ਵੀ ਤੁਹਾਨੂੰ ਦੱਸੂਗਾ, ਜਵਾਬ ਵੀ ਦੱਸੂਗਾ। ਸਵਾਲ ਇਹ ਸੀਗੇ ਵੀ ਜਦ ਕਹਿੰਦੇ ਆ ਵੀ ਇਤਿਹਾਸ ਦੀ ਗੱਲ ਹੈ, ਵੈਸੇ ਮੈਂ ਵੀਡੀਓ ਇਸ ਤਰ੍ਹਾਂ ਦੀ ਪਾਉਣਾ ਹੁੰਦਾ ਹੈ। ਸਿਕੰਦਰ ਸਾਰੀ ਦੁਨੀਆ ਨੂੰ ਜਿੱਤਦਾ ਆਇਆ ਸੀ ਉਸ ਟਾਈਮ, ਬੜੇ ਬੜੇ ਸਾਮਰਾਜਾਂ ਨੂੰ, ਪਰ ਭਾਰਤ ਤੋਂ ਆ ਕੇ ਕਿਤੇ ਕਿਉਂ ਮੁੜ ਗਿਆ? ਹਾਲਾਂਕਿ ਲੜਾਈ ਵੀ ਹੋਈ ਸੀ ਪੋਰਸ ਨਾਲ, ਫਿਰ ਵੀ ਪੈਰ ਕਿਉਂ ਪਿੱਛੇ ਨੂੰ ਪੱਟ ਲਏ? ਤੇ ਕਹਿੰਦੇ ਜਦੋਂ ਰਾਹ 'ਚ ਮਰਿਆ, ਉਹ ਮਰਨ ਦੇ ਕਿਨਾਰੇ ਸੀਗਾ, ਮਾਂ ਨੂੰ ਯਾਦ ਕਰਕੇ ਕਿਉਂ ਰੋਇਆ? ਇਹੀ ਦੋ ਕੁ ਸਵਾਲ ਸੀਗੇ, ਇਹਨਾਂ ਦੇ ਜਵਾਬ ਜਿਹੜੇ ਮੈਨੂੰ ਮਿਲੇ ਹੈ ਉਹ ਮੈਂ ਤੁਹਾਨੂੰ ਦੱਸਾਂਗਾ। ਸਰੋਤ ਕੀ ਹੈ ਜਵਾਬਾਂ ਦਾ? ਸਰੋਤ ਹੈਗਾ ਗਰੋਕ ਏ ਆਈ। ਗਰੋਕ ਏ ਆਈ ਦੀ ਹੈਲਪ ਨਾਲ ਮੈਨੂੰ ਇਹ ਸਾਰੇ ਸਵਾਲਾਂ ਦੇ ਜਵਾਬ ਮਿਲੇ ਆ। ਮੇਰਾ ਨਾਮ Babbu Panesar ਹੈ ਤੇ ਮੇਰੇ ਚੈਨਲ ਦਾ ਨਾਮ ਪਨੇਸਰ ਹੈ। ਮੇਰਾ ਪੱਕਾ ਨਾਮ ਵੈਸੇ ਦਵਿੰਦਰ ਸਿੰਘ ਹੈ। ਇਸ ਤਰ੍ਹਾਂ ਦੇ ਹਲਕੇ ਫੁਲਕੇ ਵੀਡੀਓ ਮੈਂ ਬਣਾਉਂਦਾ ਰਹਿੰਦਾ ਹੈ, ਠੀਕ ਹੈ। ਵਿਸ਼ਾ ਮੇਰਾ ਅਲੱਗ ਹੁੰਦਾ ਹੈ, ਤੇ ਜੇ ਤੁਹਾਨੂੰ ਵਧੀਆ ਲੱਗਦੀਆਂ ਤਾਂ ਲਾਈਕ, ਸ਼ੇਅਰ, ਹੋਰ ਕੀ ਹੁੰਦਾ, ਬਸ ਕਮੈਂਟ ਜ਼ਰੂਰ ਕਰਿਓ, ਟਿੱਪਣੀਆਂ। ਤੇ ਮੇਰਾ ਚੈਨਲ ਜੇ ਤੁਹਾਨੂੰ ਠੀਕ ਠਾਕ ਲੱਗਦਾ ਹੈ ਤਾਂ ਇਹਨੂੰ ਸਬਸਕ੍ਰਾਈਬ ਕਰ ਲਿਓ ਜਾਂ ਫੋਲੋ ਜਾਂ ਲਾਈਕ ਕਰ ਲਿਓ, ਠੀਕ ਹੈ ਜੀ। ਵੀਡੀਓ ਸ਼ੁਰੂ ਕਰਦੇ ਹਾਂ। ਪਹਿਲਾਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਸੰਖੇਪ 'ਚ ਦੱਸਦਾ। ਸਿਕੰਦਰ ਪਿੱਛੋਂ ਬੜੇ ਬੜੇ ਸਾਮਰਾਜਾਂ ਨੂੰ ਹਰਾਉਂਦਾ ਭਾਰਤ ਪਹੁੰਚਿਆ। ਜਦੋਂ ਭਾਰਤ ਸਿੰਧ ਨਦੀ ਦੇ ਕੋਲ ਜਿੰਨੇ ਵੀ ਛੋਟੇ-ਮੋਟੇ ਸਾਮਰਾਜ ਸੀ ਉਹਨੇ ਇਹਦੀ ਅਧੀਨਤਾ ਮੰਨ ਲਈ ਸੀ, ਪਰ ਪੋਰਸ ਅੜ ਗਿਆ ਸੀ। ਜਿਹਲਮ ਨਦੀ ਦੇ ਕਿਨਾਰੇ ਲੜਾਈ ਹੋਈ, ਉਹਨੂੰ ਸਾਹਮਣਾ ਬਹੁਤ ਸ਼ਕਤੀਸ਼ਾਲੀ ਫੌਜ ਦਾ ਕਰਨਾ ਪਿਆ ਤੇ ਲ ਤੇ ਲੜਾਈ ਵੀ ਬਹੁਤ ਹੀ ਜ਼ਬਰਦਸਤ ਸੀਗੀ। ਤੇ ਇਹਦੇ ਤੋਂ ਫੌਜੀ ਉਹਦੇ ਤਕਰੀਬਨ ਪਹਿਲੀ ਲੜਾਈ ਤੋਂ ਹੀ ਡਰ ਗਏ। ਅੱਗੇ ਜਿੱਦਾਂ ਉਹਨਾਂ ਨੂੰ ਖਬਰ ਮਿਲੀ, ਨੰਦਾ ਸਾਮਰਾਜ ਸੀਗਾ ਜੋ ਜਿਹਦੀ ਫੌਜ ਬਹੁਤ ਸ਼ਕਤੀਸ਼ਾਲੀ ਸੀ, ਬਹੁਤ ਮਤਲਬ ਸ਼ਕਤੀਸ਼ਾਲੀ ਧਿਰ ਸੀ, ਤੇ ਫੌਜੀਆਂ ਦੀ ਹਿੰਮਤ ਨਹੀਂ ਸੀਗੀ ਪਈ, ਪਹਿਲਾਂ ਤਾਂ ਥੱਕੇ ਉਹ ਬਹੁਤ ਸੀਗੇ, ਹਿੰਮਤ ਨਹੀਂ ਸੀ ਵੀ ਉਹ ਹਮਲਾ ਕਰਦੇ। ਫਿਰ ਉਹ ਸਿਕੰਦਰ ਡਰ ਗਿਆ ਆਪਣੀ ਫੌਜ 'ਚ ਕੋਈ ਬਗਾਵਤ ਨਾ ਹੋ ਜਾਏ, ਤੇ ਇਸ ਡਰੋਂ ਉਹ ਫਿਰ ਵਾਪਸ ਜਾਣ ਦਾ ਉਹਨੂੰ ਫੌਜ ਦੇ ਅੱਗੇ ਝੁਕਣਾ ਪਿਆ, ਤੇ ਉਹ ਸਿੰਧ ਨਦੀ ਦੇ ਨਾਲ ਹੁੰਦਾ ਹੋਇਆ ਹੋਇਆ ਵਾਪਸ ਚਲਾ ਗਿਆ।
ਇਹ ਤਿੰਨ ਸੌ ਛੱਬੀ ਈਸਾ ਪੂਰਬ ਦੀ ਗੱਲ ਹੈ ਤੇ ਤਿੰਨ ਸੌ ਤੇਈ ਈਸਾ ਪੂਰਬ 'ਚ ਬੈਬੀਲੋਨ ਜਾ ਕੇ ਉਹਦੀ ਮੌਤ ਹੋ ਗਈ। ਹੁਣ ਤੁਹਾਨੂੰ ਵਿਸਥਾਰ 'ਚ ਦੱਸਦੇ ਹਾਂ। ਪਹਿਲਾ ਤਾਂ ਮੇਨ ਕਾਰਨ ਸੀਗਾ ਸ- ਸਿਪਾਹੀਆਂ ਦੀ ਥਕਾਵਟ, ਕਿਉਂਕਿ ਬਹੁਤ ਦੂਰ ਆ ਗਏ ਸੀ ਉਹ ਆਪਣੇ ਘਰਾਂ ਤੋਂ, ਬਹੁਤ ਸਾਲ ਹੋ ਗਏ ਸੀ, ਥੱਕੇ ਹੋਏ ਸੀ, ਦਿਮਾਗੀ ਤੌਰ 'ਤੇ ਮਾਨਸਿਕ ਤੌਰ 'ਤੇ ਵੀ ਉਹ ਕਮਜ਼ੋਰ ਹੋ ਗਏ ਸੀਗੇ। ਅਕੇਵਾਂ ਅੱਕ ਜਾਂਦਾ ਬੰਦਾ, ਤੇ ਇੱਦਾਂ ਦੀਆਂ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਇਹ ਅਸਰ ਕਰਦੀਆਂ ਹੁੰਦੀਆਂ, ਇਕੱਲੀ ਸਰੀਰਕ ਥਕਾਵਟ ਨਹੀਂ, ਮਾਨਸਿਕ ਥਕਾਵਟ ਵੀ। ਤੇ ਉਹ ਆਪਣੇ ਘਰ ਵਾਪਸ ਜਾਣਾ ਚਾਹੁੰਦੇ ਸੀ ਬਹੁਤੇ ਸਿਪਾਹੀ, ਕਿਉਂਕਿ ਰਾਜੇ ਦੀ ਤਾਂ ਭੁੱਖ ਮਿਟਣੀ ਨਹੀਂ ਹੈਗੀ ਵੀ ਮੈਂ ਆਹ ਵੀ ਜਿੱਤ ਲਵਾਂ, ਉਹ ਵੀ ਜਿੱਤ ਲਵਾਂ। ਸਿਪਾਹੀ ਤਾਂ ਫਿਰ ਵੀ ਆਮ ਵਿਚਾਰੇ ਤਨਖਾਹ ਵਾਲੇ ਹੁੰਦੇ ਆ, ਤੇ ਉਹ ਮਤਲਬ ਇਹ ਚੀਜ਼ ਵੀ ਕਾਫੀ ਮੈਟਰ ਕਰਦੀ ਸੀ। ਜਦੋਂ ਸਿਪਾਹੀਆਂ ਨੇ ਇਹ ਬਗਾਵਤ ਕੀਤੀ ਵੀ ਅਸੀਂ ਹੁਣ ਨਹੀਂ ਲੜਨਾ, ਕਿਉਂਕਿ ਉਹਨਾਂ ਦੇ ਹੌਸਲੇ ਪਰਸਤ ਤਾਂ ਪੋਰਸ ਦੀ ਲੜਾਈ ਨਾ ਕਰਦੇ ਸੀ। ਕਹਿੰਦੇ ਜਦ ਮੇਨ ਬਾਰਡਰ 'ਤੇ ਹੀ ਐਡਾ ਤਖਤ ਤਾਕਤਵਰ ਰਾਜਾ ਬੈਠਾ ਹੈ, ਛੋਟਾ ਇੱਕ ਛੋਟਾ ਰਾਜਾ ਹੀ ਐਦਾਂ ਇੰਨਾ ਮੁਕਾਬਲਾ ਕਰ ਸਕਦਾ ਹੈ, ਤੇ ਅੱਗੇ ਭਾਰਤ ਵਿੱਚ ਕਿਹੜਾ ਜਿਹੜੇ ਹੋਰ ਰਾਜੇ ਆ ਉਹ ਉਹਨਾਂ ਨਾਲ ਅਸੀਂ ਕਿੱਦਾਂ ਮੁਕਾਬਲਾ ਕਰਾਂਗੇ। ਦੂਜਾ ਇੱਕ ਬੜਾ ਫੈਕਟਰ ਸੀਗਾ ਮੌਸਮ। ਯੂਨਾਨੀ ਜਿਹੜੇ ਸੈਨਿਕ ਸੀਗੇ ਭਾਰਤ ਦੇ ਮੌਸਮ ਤੋਂ ਅਜਨਬੀ ਸੀਗੇ, ਅਣਜਾਣ ਸੀਗੇ। ਇੱਥੇ ਮੌਸਮ ਬਹੁਤ ਜਿੱਦਾਂ ਦਾ ਹੁਣ ਨਮੀ ਵਾਲਾ ਮੌਸਮ, ਉਹ ਜਦ ਆਏ ਆ ਜਦੋਂ ਉਹਨੀ ਸਕੰ ਲੜਾਈ ਹੋਈ ਉਹਨਾਂ 'ਚ ਮੌਨਸੂਨ ਦਾ ਮੌਸਮ ਸੀ। ਮੌਨਸੂਨ ਦਾ ਮੌਸਮ ਬੜਾ ਗੰਦਾ ਹੁੰਦਾ ਹੈ, ਤਿੱਖੀਆਂ ਧੁੱਪਾਂ ਹੁੰਦੀਆਂ ਹੈ, ਗਰਮੀ ਬਹੁਤ, ਪਸੀਨਾ ਆਉਂਦਾ ਹੈ ਬੰਦੇ ਨੂੰ, ਥਕਾ ਬੰਦਾ ਥੱਕ ਜਾਂਦਾ ਜਲਦੀ। ਅਤੇ ਗਰਮੀ, ਪਸੀਨਾ, ਨਮੀ ਵਾਲਾ ਮੌਸਮ, ਇਹ ਚੀਜ਼ਾਂ ਬੰਦੇ ਨੂੰ ਸਰੀਰਕ ਤੌਰ 'ਤੇ ਤਾਂ ਥਕਾਉਂਦੀਆਂ ਹੀ ਹੈ। ਜਿਹੜੀਆਂ ਬਿਮਾਰੀਆਂ ਫੈਲਦੀਆਂ ਇਹਨਾਂ ਮੌਸਮ ਦੇ ਵਿੱਚ, ਕੀੜੇ ਮਕੌੜੇ, ਮਲੇਰੀਆ, ਹੋਰ ਪਤਾ ਨਹੀਂ ਕਿੱਦਾਂ ਦੀਆਂ ਬਿਮਾਰੀਆਂ ਜਿਨ੍ਹਾਂ ਤੋਂ ਉਹ ਜਿਹੜੇ ਗਰੀਸ ਦੇ ਯੂਨਾਨ ਦੇ ਸੈਨਿਕ ਸੀਗੇ ਉਹ ਅਣਜਾਣ ਸੀ, ਕਿਉਂਕਿ ਉੱਥੇ ਮੌਸਮ ਵਧੀਆ ਹੁੰਦਾ ਹੈ ਗਰੀਸ ਦੇ ਵਿੱਚ, ਇੰਨੀ ਗਰਮੀ ਨਹੀਂ ਪੈਂਦੀ। ਅਤੇ ਹੋਰ ਰਸਤੇ ਖਰਾਬ ਹੋ ਜਾਂਦੇ ਸੀਗੇ ਚਿੱਕੜ ਨਾਲ, ਮੀਂਹ ਨਾਲ, ਪਾਣੀ ਜਿੰਨਾ ਪੈਂਦਾ ਮੀਂਹ ਤੁਹਾਨੂੰ ਪਤਾ ਹੀ ਆ ਪੰਜਾਬ ਦਾ, ਅਤੇ ਸਰਦੀਆਂ 'ਚ ਤਾਂ ਮੌਸਮ ਵਧੀਆ ਹੁੰਦਾ ਹੈ, ਬਾਕੀ ਟਾਈਮ ਮੌਸਮ ਇੰਨਾ ਵਧੀਆ ਨਹੀਂ ਹੁੰਦਾ। ਬਹੁਤੇ ਸੈਨਿਕ ਸਿਕੰਦਰ ਦੇ ਬਿਮਾਰ ਹੋ ਗਏ ਸੀਗੇ, ਜਿਹਦੇ ਨਾਲ ਵੀ ਉਹਨਾਂ ਦੇ ਮਨੋਬਲ 'ਚ ਕਮੀ ਆਈ ਹੈ। ਮਾਨਸੂਨ ਦੇ ਵਿੱਚ ਹੜ੍ਹਾਂ ਹੁੜ੍ਹਾਂ ਦੇ ਨਾਲ ਰਸਤੇ ਬਲੋਕ ਹੋ ਗਏ, ਜਿਹਦੇ ਨਾਲ ਖਾਣ ਪੀਣ ਦੀ ਸਪਲਾਈ ਵੀ ਪ੍ਰਭਾਵਿਤ ਹੋਈ। ਬਹੁਤ ਕੁਛ ਇਹੋ ਜਿਹੀਆਂ ਚੀਜ਼ਾਂ ਹੋਈਆਂ। ਮਾੜੇ ਮੌਸਮ ਕਰਕੇ ਵੀ ਸਿਕੰਦਰ ਨੂੰ, ਉਹਦੀਆਂ ਫੌਜਾਂ ਨੂੰ ਇਹ ਫੈਸਲਾ ਲੈਣਾ ਪਿਆ ਵੀ ਅਸੀਂ ਵਾਪਸ ਮੁੜਨਾ ਹੈ।
ਤੀਜਾ ਤਾਂ ਮੈਂ ਤੁਹਾਨੂੰ ਦੱਸ ਚੁੱਕਾ ਵੀ ਸ਼ਕਤੀਸ਼ਾਲੀ ਵਿਰੋਧ ਹੋਣ ਦੀ ਆਸ ਸੀਗੀ ਸਿਕੰਦਰ ਦੀਆਂ ਫੌਜਾਂ ਨੂੰ ਨੰਦਾ ਸਾਮ ਨੰਦਾ ਰਾਜਵੰਸ਼ ਤੋਂ, ਕਿਉਂਕਿ ਉਹਨਾਂ ਦੀ ਮਜ਼ਬੂਤ ਫੌਜ ਸੀ, ਸਾਜੋ ਸਮਾਨ ਬਹੁਤ ਸੀਗਾ ਅਤੇ ਉਹ ਬਹੁਤ ਬੜੀ ਚੁਣੌਤੀ ਸੀ। ਮੌਸਮ, ਥਕਾਵਟ ਅਤੇ ਨੰਦਾ ਸਾਮਰਾਜ, ਇਹ ਮੁਸ਼ਕਲ ਚੁਣੌਤੀਆਂ ਸੀਗੀਆਂ। ਅਤੇ ਹੁਣ ਗੱਲ ਕਰਦੇ ਹਾਂ ਜਦੋਂ ਤਿੰਨ ਸੌ ਤੇਈ ਈਸਾ ਪੂਰਬ 'ਚ ਸਿਕੰਦਰ ਬੇਬੀਲੋਨ ਪਹੁੰਚਿਆ। ਪਹਿਲਾਂ ਉਹ ਤੋਂ ਪਹਿਲਾਂ ਕਹਿੰਦੇ ਮੁਲਤਾਨ 'ਚ ਵੀ ਲੜਾਈ ਹੋਈ ਸੀ, ਉੱਥੇ ਸਿਕੰਦਰ ਦੇ ਤੀਰ ਵੱਜਾ ਸੀਗਾ ਇੱਥੇ ਛਾਤੀ 'ਚ, ਉੱਥੋਂ ਚਲੋ ਜ਼ਖਮੀ ਹੋ ਗਿਆ ਸੀਗਾ। ਅਤੇ ਤਿੰਨ ਸੌ ਤੇਈ ਈਸਾ ਪੂਰਬ ਉਹ ਬੇਬੀਲੋਨ 'ਚ ਪਹੁੰਚੇ, ਉੱਥੇ ਸਿਕੰਦਰ ਬਿਮਾਰ ਹੋ ਗਿਆ ਸੀ। ਅਤੇ ਦੂਜਾ ਸਵਾਲ ਹੈ ਵੀ ਸਿਕੰਦਰ ਆਪਣੀ ਮਾਂ ਨੂੰ ਕਿਉਂ ਮਿਲਣਾ ਚਾਹੁੰਦਾ ਸੀ? ਸਿਕੰਦਰ ਕਹਿੰਦੇ ਵੀ ਮਰਨ ਸਮੇਂ ਬਹੁਤ ਰੋਇਆ। ਉਹ ਇੱਕ ਆਮ ਇਨਸਾਨ ਵਾਂਗ ਮਹਿਸੂਸ ਕਰ ਰਿਹਾ ਸੀਗਾ। ਉਹ ਚਾਹੁੰਦਾ ਸੀਗਾ ਵੀ ਆਖਰੀ ਸਮੇਂ ਮੈਂ ਆਪਣੀ ਮਾਂ ਨਾਲ ਮਾਂ ਨੂੰ ਜ਼ਰੂਰ ਮਿਲਾਂ, ਕਿਉਂਕਿ ਉਹਦਾ ਮਾਂ ਨਾਲ ਬਹੁਤ ਪਿਆਰ ਸੀਗਾ। ਹਾਲਾਂਕਿ ਸਾਰੀ ਜ਼ਿੰਦਗੀ ਉਹਨੇ ਬਹੁਤ ਸਫਲਤਾਵਾਂ, ਬਹੁਤ ਸਾਰੀਆਂ ਜਿੱਤਾਂ ਹਾਸਲ ਕੀਤੀਆਂ, ਪਰ ਪਰ ਉਸ ਨੂੰ ਉਹਦੀ ਬਿਮਾਰੀ 'ਚ ਜਿਹੜੀ ਉਹਨਾਂ ਕਮਜ਼ੋਰੀ ਹੋ ਗਈ ਸੀ, ਉਹਦੇ ਦਰਦ ਨੇ ਉਹਨੂੰ ਇੰਨਾ ਭਾਵੁਕ ਬਣਾ ਦਿੱਤਾ ਕਿ ਉਹਨੂੰ ਮਾਂ ਨੂੰ ਮਿਲਣ ਦੀ ਇੱਛਾ ਉਹਦੀ ਤੀਬਰ ਹੋ ਗਈ ਕਿ ਮੈਂ ਮਿਲਣਾ ਹੀ ਚਾਹੁੰਦਾ ਹਾਂ। ਮੌਤ ਦੇ ਨੇੜੇ ਜਦੋਂ ਆ ਗਿਆ ਤਾਂ ਉਹਨੂੰ ਅਹਿਸਾਸ ਹੋਇਆ ਕਿ ਮੈਂ ਵੀ ਇੱਕ ਆਮ ਇਨਸਾਨ ਹੈ। ਉਹਨੂੰ ਅੰਤ ਤੱਕ ਇਹ ਅਫਸੋਸ ਰਿਹਾ ਵੀ ਮੈਂ ਇੱਕ ਮਹਾਨ ਯੋਧਾ, ਮਹਾਨ ਸ਼ਾਸਕ ਹੋਣ ਦੇ ਬਾਵਜੂਦ ਵੀ ਆਪਣੇ ਪਰਿਵਾਰ ਨਾਲ ਇਹ ਖੁਸ਼ੀ ਸਾਂਝੀ ਨਹੀਂ ਕਰ ਸਕਿਆ। ਉਹ ਸਾਂਝੀ ਕਰਨਾ ਚਾਹੁੰਦਾ ਸੀਗਾ ਇਹ ਖੁਸ਼ੀ, ਜਿੱਤ ਦੀ ਖੁਸ਼ੀ, ਪਰ ਜੇ ਉਹ ਤੁਹਾਨੂੰ ਦੱਸਾਂ, ਉਹ ਆਪਣੀ ਮਾਂ ਨੂੰ ਮਿਲ ਨਹੀਂ ਸਕਿਆ ਕਦੇ, ਮਰਨ ਤੱਕ ਵੀ ਨਹੀਂ ਮਿਲ ਸਕਿਆ। ਇੱਛਾ ਬਹੁਤ ਤੀਬਰ ਸੀ ਪਰ ਮਿਲ ਨਹੀਂ ਸਕਿਆ। ਇਹ ਇਤਿਹਾਸ ਜਿਹੜਾ ਨਾ, ਜਿਹੜਾ ਜਿੱਥੋਂ ਮੈਂ ਲਿਆ ਇਹੋ ਗੱਲਾਂ, ਇਹ ਸਾਰੀਆਂ ਜਿਹੜੇ ਗਰੀਸ ਦੇ ਯੂਨਾਨ ਦੇ ਇਤਿਹਾਸਕਾਰ ਹੈ, ਉਹਨੀ ਕਿਤਾਬਾਂ ਲਿਖੀਆਂ ਆ ਬਹੁਤ ਸਾਰੀਆਂ, ਇਹਨੀ ਆਪਣਾ ਇਤਿਹਾਸ ਸਾਂਭਿਆ ਹੋਇਆ ਸੀ। ਅਤੇ ਤੀਜੀ ਹੋਰ ਗੱਲ ਜਿਹੜੀ ਇਹ ਸਵਾਲ ਹੋਰ ਸੀ ਮੇਰਾ, ਉਹ ਸੀਗਾ ਵੀ ਸਿਕੰਦਰ ਨੇ ਮਰਨ ਸਮੇਂ ਜਦੋਂ ਰੋਇਆ ਬਹੁਤ, ਤਾਂ ਕਿਹੜੀ ਗੱਲ ਉਹਨੇ ਸਪੈਸ਼ਲ ਗੱਲ ਕਹੀ ਸੀ, ਪ੍ਰਭਾਵਸ਼ਾਲੀ ਗੱਲ ਕਹੀ ਸੀ। ਕਹਿੰਦੇ ਆ ਵੀ ਮੰਨਿਆ ਜਾਂਦਾ ਹੈ ਵੀ ਉਹ ਬਹੁਤ ਰੋਇਆ, ਮਰਨਾ ਕੋਈ ਨਹੀਂ ਚਾਹੁੰਦਾ, ਹਰ ਇੱਕ ਬੰਦਾ ਕਹਿੰਦਾ ਵੀ ਮੈਂ ਵੱਧ ਤੋਂ ਵੱਧ ਜ਼ਿੰਦਗੀ ਜੀਵਾਂ, ਅਤੇ ਆਮ ਇਨਸਾਨ ਵਾਂਗ ਰੋਇਆ। ਅਤੇ ਉਹਨੇ ਇੱਕ ਬਹੁਤ ਪ੍ਰਭਾਵਸ਼ਾਲੀ ਗੱਲ ਕਹੀ ਸੀ, ਕਹਿੰਦਾ ਜਦੋਂ ਮੇਰਾ ਜਨਾਜ਼ਾ ਜਾਏਗਾ ਨਾ ਗਲੀਆਂ ਦੇ ਵਿੱਚੋਂ, ਤਾਂ ਮੇਰੇ ਹੱਥ ਮੇਰੇ ਜਨਾਜ਼ੇ ਤੋਂ ਬਾਹਰ ਕੱਢ ਦਿਓ।
ਤਾਂ ਕਿ ਕਹਿੰਦਾ ਦੁਨੀਆ ਨੂੰ ਪਤਾ ਲੱਗੇ ਵੀ ਇੰਨੀ ਅਥਾਹ ਦੌਲਤ ਜਿੱਤੀ ਹੈ, ਬੜੇ ਬੜੇ ਸਾਮਰਾਜਾਂ ਨੂੰ ਹਰਾਇਆ, ਬਹੁਤ ਬੜਾ ਯੋਧਾ, ਬਹੁਤ ਬੜਾ ਸ਼ਾਸਕ ਇਸ ਫਾਨੀ ਦੁਨੀਆ ਤੋਂ ਖਾਲੀ ਹੱਥ ਜਾ ਰਿਹਾ ਹੈ, ਕੁਛ ਨਹੀਂ ਨਾਲ ਲੈ ਕੇ ਜਾ ਰਿਹਾ। ਸੋ ਇਸ ਗੱਲ ਤੋਂ ਸਾਨੂੰ ਕੀ ਸਿੱਖਿਆ ਮਿਲਦੀ ਹੈ? ਇਹ ਸਿੱਖਿਆ ਮਿਲਦੀ ਹੈ ਵੀ ਜ਼ਿੰਦਗੀ ਦੇ ਵਿੱਚ ਸਭ ਕੁਛ ਆ ਭੌਤਿਕ ਸੰਪਤੀਆਂ ਨਹੀਂ ਹੁੰਦੀਆਂ। ਵੈਸੇ ਇਹ ਵੀ ਬਣਾਉਣੀਆਂ ਜ਼ਰੂਰੀ ਹੈ, ਪਦਾਰਥਵਾਦੀ ਚੀਜ਼ਾਂ ਇਹ ਜ਼ਿੰਦਗੀ 'ਚ ਹਰ ਇੱਕ ਟਾਈਮ ਜ਼ਰੂਰੀ ਨਹੀਂ ਹੁੰਦੀਆਂ। ਬਹੁਤ ਜਿਹੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਬੰਦੇ ਦੀਆਂ ਨਾਲ ਜਾਂਦੀਆਂ ਹੈ, ਰਹਿੰਦੀਆਂ ਹੈ ਇੱਥੇ ਸਦਾ, ਚਾਹੇ ਬੰਦਾ ਮਰ ਵੀ ਜਾਂਦਾ ਹੈ, ਉਹ ਬੰਦੇ ਨੂੰ ਅਮਰ ਰੱਖਦੀਆਂ। ਉਹ ਹੁੰਦਾ ਉਹਦਾ ਆਪਸੀ ਪਿਆਰ, ਉਹਦੇ ਕਰਮ ਅਤੇ ਉਹਦੇ ਰਿਸ਼ਤੇ, ਉਹਦੇ ਵਿਚਾਰ, ਅਤੇ ਇਹ ਕੁਛ ਬਹੁਤ ਚੀਜ਼ਾਂ ਹੈ, ਲੋਕਾਂ ਨਾਲ ਮੇਲ ਜੋਲ, ਜੋ ਕੁਛ ਵੀ ਹੈ, ਇਹ ਚੀਜ਼ਾਂ ਹੀ ਰਹਿੰਦੀਆਂ ਹੈ। ਇਹ ਸਿਕੰਦਰ ਤੋਂ ਸਿੱਖਣ ਨੂੰ ਮਿਲਦਾ ਹੈ। ਸੋ ਇਹ ਸੀਗੀ ਮੇਰੀ ਵੀਡੀਓ ਪਈ ਸਿਕੰਦਰ ਦੇ ਸਵਾਲ ਜਵਾਬਾਂ ਦੀ। ਅਤੇ ਬਾਹਰ ਹਨੇਰੀ ਹਲਕੀ ਹਲਕੀ ਚੱਲ ਰਹੀ ਹੈ ਅਤੇ ਮੀਂਹ ਆਉਣ ਦੇ ਆਸਾਰ ਹੈ। ਵੀਡੀਓ ਹੋ ਸਕਦਾ ਤੁਹਾਨੂੰ ਅੱਛੀ ਲੱਗੀ ਹੋਵੇ, ਅਤੇ ਮੈਂ ਜਿੱਥੋਂ ਵੀ ਮੈਨੂੰ ਕੁਛ ਇਨਫੋਰਮੇਸ਼ਨ, ਜਾਣਕਾਰੀ ਮਿਲਦੀ ਹੈ, ਮੈਂ ਇਕੱਠੀ ਕਰਦਾ ਰਹਿੰਦਾ ਅਤੇ ਇਕੱਠੀ ਕਰਕੇ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਅਤੇ ਤੁਸੀਂ ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਿਓ ਜੇ ਤੁਹਾਨੂੰ ਚੰਗੀ ਲੱਗੀ, ਠੀਕ ਹੈ ਜੀ। ਯੂਟਿਊਬ 'ਤੇ ਉਹ ਵੀਡੀਓ ਸ਼ੇਅਰ ਹੋ ਜਾਂਦੀ ਹੈ ਅਤੇ ਫੇਸਬੁੱਕ ਤੋਂ ਵੀ ਹੋ ਜਾਂਦੀ ਹੈ, ਸਾਰੇ ਪਾਸੇ ਹੋ ਜਾਂਦੀ ਹੈ। ਜ਼ਰੂਰ ਸ਼ੇਅਰ ਕਰਿਓ ਅਤੇ ਮੈਂ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ, ਤੁਸੀਂ ਮੇਰੀ ਵੀਡੀਓ ਦੇਖੀ। ਅਤੇ ਮੈਂ ਚਾਹੁੰਦਾ ਕਿ ਤੁਹਾਡਾ ਦਿਨ ਵਧੀਆ ਰਹੇ ਅਤੇ ਮੌਸਮ ਵੀ ਵਧੀਆ ਰਹੇ, ਬਹੁਤੀ ਗਰਮੀ ਐਤਕੀ ਨਾ ਪਵੇ, ਪਰ ਪੈਣੀ ਹੈਗੀ ਹੈ ਕਿਉਂਕਿ ਗਰਮੀ ਵੀ ਜ਼ਰੂਰੀ ਹੈ। ਚਲੋ ਮਿਲਦੇ ਹਾਂ ਅਗਲੀ ਵੀਡੀਓ 'ਚ। ਖੁਸ਼ ਰਹੋ, ਸਲਾਮਤ ਰਹੋ, ਰੱਬ ਰਾਖਾ।